ਭਾਨੇ ਸਿੱਧੂ ਵਾਲੇ ਮਸਲੇ ਤੇ ਅੱਜ ਤੁਹਾਨੂੰ ਫੁੱਲ ਕਲੈਰਿਟੀ ਹੋ ਜਾਊਗੀ, ਦੁਬਾਰਾ ਤੁਹਾਨੂੰ ਕੋਈ ਵੀਡੀਓ ਦੇਖਣ ਦੀ ਲੋੜ ਨਹੀਂ ਪੈਣੀਗੀ। ਬੀੜੀ ਪੀਣ ਵਾਲੀਆਂ ਵੀਡੀਓ ਕਿਉਂ ਵਾਇਰਲ ਹੋ ਰਹੀਆਂ, ਚੱਕਿਆ ਉਹਨੂੰ ਕਿਉਂ ਗਿਆ ਸੀ, ਸੱਚਮੁੱਚ ਏਜੰਟੀ ਵਾਲਾ ਹੀ ਮੁੱਦਾ ਏ ਜਾਂ ਫਿਰ ਜਿਹੜੀ ਆਸਟ੍ਰੇਲੀਆ ਜਾ ਕੇ ਉਹਨੇ ਇੱਕ ਵੀਡੀਓ ਪਾਈ ਸੀ, ਤੁਹਾਨੂੰ ਯਾਦ ਹੋਊਗਾ, ਜਿੱਥੇ ਇੱਕ ਪੁਲਿਸ ਮੁਲਾਜ਼ਮ ਦੇ ਨਾਲ ਉਹ ਬਦਤਮੀਜ਼ੀ ਕਰਦਾ ਸੀਗਾ ਤੇ ਦੇਸ਼ ਦੇ ਜਿਹੜੇ ਮੰਤਰੀ ਆ, ਸੰਤਰੀ ਆ, ਉਹਨਾਂ ਦੇ ਨਾਲ ਬਦਤਮੀਜ਼ੀ ਨਾਲ ਜਾਂ ਕਿਸੇ ਨੂੰ ਮਾੜੀ ਮੋਟੀ ਗਾਲ ਕੱਢਣਾ, ਇਹ ਚੀਜ਼ ਨੂੰ ਆਪਾਂ ਮੰਨਦੇ ਆ ਸਰਾਸਰ ਗਲਤ ਆ। ਲੋਕਤੰਤਰ ਆ, ਲੋਕਤੰਤਰ ਦੇ ਵਿੱਚ ਹਰ ਇੱਕ ਬੰਦਾ ਹਰ ਇੱਕ ਬੰਦੇ ਨੂੰ, ਕਿੱਡੇ ਤੋਂ ਵੱਡਾ ਨੇਤਾ ਹੈ ਕੋਈ ਵੀ ਆ, ਉਹਨੂੰ ਸਵਾਲ ਕਰ ਸਕਦਾ ਗਾ। ਇਹ ਸਾਰਿਆਂ ਕੋਲ ਅਧਿਕਾਰ ਆ, ਕੋਈ ਕਿਸੇ ਨੂੰ ਰੋਕ ਨਹੀਂ ਸਕਦਾ ਗਾ। ਇਹਦੇ ਵਿੱਚ ਮਸਲਾ ਕੀ ਆ? ਓਵਰਆਲ ਮਸਲਾ ਹੁਣ ਲੋਕ ਦੇਖਦੇ ਕਿਵੇਂ ਆ ਕਿ ਇੱਕ ਟੋਲਾ, ਇਹ ਮਤਲਬ ਕਿ ਵਿਰੋਧੀ ਪਾਰਟੀ ਵਾਲਾ ਸਿਸਟਮ ਸਮਝੀ ਫਿਰਦੇ ਆ ਲੋਕ ਕਿ ਇੱਕ ਪਾਰਟੀ ਅੱਡ ਆ, ਦੂਜੀ ਪਾਰਟੀ ਅੱਡ ਆ, ਇਹ ਪੋਲੀਟੀਕਲ ਜਿਹਾ ਮੁੱਦਾ ਘੇਰੀ ਫਿਰਦਾ। ਪੋਲੀਟੀਕਲ ਮੁੱਦਾ ਬਿਲਕੁਲ ਨਹੀਂ ਹੈਗਾ ਇਹ ਮਸਲਾ। ਸਿਰਫ ਤੇ ਸਿਰਫ ਕੀ ਆ, ਲੋਕਾਂ ਦੇ ਜਿਹੜੇ ਪੈਸੇ ਫਸੇ ਸੀ ਏਜੰਟਾਂ ਕੋਲੇ, ਉਹ ਕਢਵਾਉਂਦਾ ਸੀਗਾ। ਬਾਈ ਪੈਸੇ ਇੰਨੇ ਬਣਦੇ ਆ ਏਜੰਟੀ ਦੇ ਵਿੱਚ, ਮੈਂ ਕਹਿੰਦਾ ਜਿਹੜਾ 50,000 ਦਾ ਕੰਮ ਆ, ਉਹਦੇ ਜਦੋਂ 10-10 ਲੱਖ ਬਣਨੇ ਆ, ਕਿੰਨਾ ਉਹ ਬੰਦਿਆਂ ਕੋਲੇ ਪੈਸਾ ਏ, ਇਹਦਾ ਕੋਈ ਹੱਦ ਹਿਸਾਬ ਨਹੀਂ ਹੈਗਾ। ਹਰ ਇੱਕ ਬੰਦਾ ਜ਼ਿੰਦਗੀ ਦੇ ਵਿੱਚ ਗਲਤ ਕੰਮ ਕਰਦਾ ਏ, ਸਹੀ ਵੀ ਕਰਦਾ ਏ। ਜੇ ਭਾਨਾ ਬੀੜੀ ਪੀ ਜਾਂਦਾ, ਦਾਰੂ ਪੀ ਜਾਂਦਾ, ਗਾਲਾਂ ਕੱਢੀ ਜਾਂਦਾ ਗਾ, ਤਾਂ ਹਰ ਇੱਕ ਬੰਦੇ ਦੀ ਇਹ ਪਾਰਟ, ਇਹ ਲਾਈਫ ਦਾ ਇਹ ਪਾਰਟ ਹੁੰਦਾ ਗਾ। ਸਭ ਤੇ ਇਹੋ ਜਿਹੇ ਦਿਨ ਆਏ ਗਏ ਹੁੰਦੇ ਆ। ਜੇ ਮੈਂ ਅੱਜ ਚੰਗੇ ਕੰਮ ਕਰਦਾ ਤਾਂ ਮੇਰੇ ਬੁਰੇ ਕੰਮ ਵੀ ਬੜੇ ਕੀਤੇ ਹੋਣਗੇ। ਬਹੁਤ ਲੋਕਾਂ ਦੀ ਨਿਗਾਹ ਦੇ ਵਿੱਚ ਮੈਂ ਜਮਾਂ ਕੁੱਤਾ ਬੰਦਾ ਹੋਊਂਗਾ, ਕਈਆਂ ਦੀ ਨਿਗਾਹ ਦੇ ਵਿੱਚ ਮੈਂ ਜਮਾਂ ਸਹੀ ਹੋਊਂਗਾ। ਹਰ ਇੱਕ ਬੰਦੇ ਦਾ, ਠੀਕ ਆ, ਦੋ ਪਾਸੇ ਹੁੰਦੇ ਹੀ ਹੁੰਦੇ ਆ। ਅਜਿਹਾ ਬੰਦਾ ਦੁਨੀਆ ਤੇ ਕੋਈ ਨਹੀਂ ਹੋਣਾਗਾ ਜਿਹਨੂੰ ਲੋਕ ਸਹੀ ਕਹਿੰਦੇ ਹੋਣ। ਬਿਲਕੁਲ ਹੀ ਸਾਰੇ ਲੋਕ ਗਲਤ ਕਹਿਣ ਵਾਲੇ ਵੀ ਹੁੰਦੇ ਆ, ਸਹੀ ਕਹਿਣ ਵਾਲੇ ਵੀ ਹੁੰਦੇ ਆ। ਮਸਲਾ ਜੇ ਉਹ ਮੂਹਰੇ ਲੱਗ ਕੇ ਉਹ ਜਾ ਵੜਦਾ ਸੀਗਾ, ਉਦੋਂ ਉਹਨੇ ਕਹਿਤਾ ਵੀ 10,000 ਰੁਪਏ ਇਹਨਾਂ ਨੂੰ ਖਰਚਾ ਦੇ ਦੇ, ਤੇਰੇ ਕੋਲ ਆਏ ਆ ਚੱਲ ਕੇ, ਉਹ 10,000 ਦਾ ਹੀ ਬਣ ਗਿਆ ਪਰਚਾ। ਠੀਕ ਆ, ਹੁਣ ਤੁਸੀਂ ਆਪਦੇ ਦਿਮਾਗ ਨਾਲ ਸੋਚੋ ਵੀ ਜਿਹੜੇ ਇੰਨੇ ਪੰਜਾਬ ਦੇ ਵਿੱਚ ਏਜੰਟ ਆ, ਉਹਨਾਂ ਨੂੰ ਕੋਈ ਹੱਥ ਪਾ ਸਕਦਾ ਗਾ? ਹੈ ਕਿਸੇ ਦੀ ਜੁਰਤ? ਉਂਝ ਕਹਿੰਦੇ ਆ ਜੀ ਪ੍ਰਵਾਸ ਆ, ਪ੍ਰਵਾਸ, ਪ੍ਰਵਾਸ ਨੂੰ ਰੋਕੋ, ਆਈਲੈਟਸ ਸੈਂਟਰ ਕਰ ਦਿਓ ਬੰਦ, ਏਜੰਟਾਂ ਦੇ ਜਿਹੜੇ ਹੈਗੇ ਆ ਕਰ ਦਿਓ ਬੰਦ ਉਹਨਾਂ ਨੂੰ, ਖੋਲ੍ਹੋ ਇਹੋ ਜਿਹੀਆਂ ਸੰਸਥਾਵਾਂ ਜਿਹੜੀਆਂ MBBS, IAS course ਕਰਾਉਣ, ਪੰਜਾਬ ਦੇ ਜਿਹੜੇ ਸਟੂਡੈਂਟ ਆ ਉਹ ਇੱਥੇ ਪੜ੍ਹ ਕੇ ਇੱਥੇ ਨੌਕਰੀਆਂ ਲੱਗਣ। ਕਾਹਤੋਂ ਨਹੀਂ ਕਰਦੇ ਬਈ? ਜੇ ਹੁਣ ਤੁਹਾਡੇ ਕੋਲ ਮੰਨ ਲਓ ਤੁਸੀਂ ਫੇਮਸ ਆ, ਭਾਨੇ ਕੋਲ 40 ਲੱਖ ਤੋਂ ਵੱਧ ਫੋਲੋਅਰ ਆ, ਉਹ ਬੰਦਾ ਨਾਰਮਲ ਵੀਡੀਓ ਹੀ ਪਾਈ ਜਾਵੇ ਨਾ ਕਮੇਡੀ ਕਰਕੇ ਵੀ, ਹੋਰ ਵੀ, ਉਹਦੇ ਕੋਲ ਵਾਧੂ ਪੈਸਾ ਹੈਗਾ, ਉਹਦੇ ਕੋਲ ਜ਼ਮੀਨ ਚੋਂ ਵੀ ਵਾਧੂ ਪੈਸਾ ਆਈ ਜਾਂਦਾ। ਨਾ ਤਾਂ ਅਗਲੇ ਨੂੰ ਕਿਸੇ ਦਾ ਉਹ ਸ਼ੌਂਕ ਆ। ਹੁਣ ਤੁਸੀਂ ਇਹ ਨਾ ਸਮਝੋ ਕਿ ਮੈਂ ਉਹਨਾਂ ਦੇ ਟੋਲੇ ਦਾ ਏ, ਮੈਂ ਉਹਦੀ ਹਮਾਇਤ ਕਰਦਾਗਾ। ਮਸਲਾ ਬਾਈ ਸਿੰਪਲ ਆ, ਜਿਹਨੇ ਕਦੇ ਏਜੰਟਾਂ ਦੇ ਕੋਲ ਪੈਸੇ ਫਸਾਏ ਹੋਣਗੇ, ਜਿਹਨੇ ਕਦੇ ਗੇੜੇ ਕੱਢੇ ਹੋਣਗੇ, ਜਿਨ੍ਹਾਂ ਦੀ ਹੱਕ ਦੀ ਕਮਾਈ ਕਿਤੇ ਏਜੰਟਾਂ ਨੇ ਮੁੱਕਰੀ ਹੋਊਗੀ, ਉਹਨਾਂ ਨੂੰ ਪਤਾ ਹੋਊਗਾ ਵੀ ਭਾਨਾ ਕੀ ਕੰਮ ਕਰਦਾ ਸੀਗਾ। ਠੀਕ ਹੈ, ਬੋਲੀ ਦੀ ਗੱਲ ਜਿਹੜੀ ਹੁੰਦੀ ਹੈ ਨਾ ਕਿ ਤੁਸੀਂ ਵੱਡੇ ਵੱਡੇ ਏਜੰਟਾਂ ਦੇ ਦਫ਼ਤਰਾਂ ਦੇ ਵਿੱਚ ਜਾ ਕੇ ਦੇਖਿਓ, ਉੱਥੇ ਜੇ ਤੁਸੀਂ ਆਪਦੇ ਦਿੱਤੇ ਹੋਏ ਪੈਸੇ ਮੰਗਣ ਜਾਓਗੇ ਨਾ, ਤੁਹਾਡੀ ਇਹੋ ਜਿਹੀ ਬੇਇੱਜ਼ਤੀ ਕਰਕੇ ਤੋਰਨਗੇ, ਤੁਸੀਂ ਯਾਦ ਰੱਖੋਗੇ। ਬੰਦਾ ਅੱਕਿਆ ਹੋਇਆ ਬਹੁਤ ਸੋਚਦਾ, ਮੈਂ ਇਹਨਾਂ ਦੇ ਡਲਾ ਮਾਰ ਜਾਂਦਾ, ਮੈਂ ਭੰਨਦਾ ਇਹਨਾਂ ਨੂੰ, ਮੈਂ ਰਾਹ ਦੇ ਵਿੱਚ ਘੇਰ ਲਾਂ, ਪਰ ਕੁਛ ਕਰ ਨਹੀਂ ਸਕਦਾ ਬੰਦਾ ਏਜੰਟਾਂ ਨੂੰ।
ਭਾਨੇ ਸਿੱਧੂ ਦੀ ਇਹ ਜੁਰਤ ਪਈ ਐ ਇੰਨੀ ਵੀ ਇੰਨੇ ਲੋਕਾਂ ਦੇ ਉਹਨੇ ਪੈਸੇ ਮੁੜਵਾਏ ਆ। ਲੋਕ ਜਿਹੜੇ ਕੁਝ ਟੁੱਚੇ ਲੋਕ ਮਾੜੀਆਂ ਮਾੜੀਆਂ ਗੱਲਾਂ ਲੱਭ ਕੇ ਇਹ ਗਾਲਾਂ ਕੱਢੀ ਜਾਂਦਾ, ਇਹ ਭੈਣ ਦੇ ਗਾਲਾਂ ਕੱਢੀ ਜਾਂਦਾ, ਬੀੜੀਆਂ ਪੀ ਜਾਂਦਾ, ਇਹ ਫਲਾਨਾ ਕਰੀ ਜਾਂਦਾ ਗਾ। ਯਾਰ ਇਹ ਉਹਦੀ ਪਰਸਨਲ ਲਾਈਫ ਆ। ਪਰਸਨਲ ਲਾਈਫ ਦੇ ਵਿੱਚ ਉਹ ਬੀੜੀਆਂ ਪੀਂਦਾ, ਹੁੱਕੇ ਪੀਂਦਾ, ਟੀਕੇ ਲਾਉਂਦਾ, ਕੁਛ ਮਰਜ਼ੀ ਕਰਦਾ ਗਾ। ਕੰਮ ਜਿਹੜੇ ਉਹ ਕਰਦਾ ਉਹ ਤਾਂ ਇਨਸਾਨੀਅਤ ਵਾਲੇ ਕਰਦਾ ਨਾ। ਕੋਈ ਕੁਛ ਮਰਜ਼ੀ ਖਾਂਦਾ ਪੀਂਦਾ, ਉਹ ਆਪਦੀ ਸਿਹਤ ਦੇ ਸਿਰ ਤੇ ਕਰਦਾ ਗਾ। ਇਹ ਲੋਕਤੰਤਰ ਆ ਬਈ, ਲੋਕਤੰਤਰ ਦੇ ਵਿੱਚ ਲੋਕਾਂ ਨੇ ਆਪਦੇ ਕੰਮ ਸਰਕਾਰਾਂ ਦੇ ਨਾਲ ਅੜ ਕੇ ਹੀ ਕਰਾਉਣੇ ਹੁੰਦੇ ਆ। ਦੁਨੀਆ ਦਾ ਅਜਿਹਾ ਕੋਈ ਦੇਸ਼ ਨਹੀਂ ਹੋਣਾ ਜਿੱਥੇ ਲੋਕਤੰਤਰ ਹੋਵੇ ਤੇ ਲੋਕ ਨਾ ਬੋਲਦੇ ਹੋਣ। ਜਿੱਥੇ ਨਹੀਂ ਬੋਲਦੇ ਉਹਨਾਂ ਤੇ ਇਹੋ ਜਿਹੇ ਇਹੋ ਜਿਹੇ ਬਿੱਲ ਪਾਸ ਹੁੰਦੇ ਆ, ਖਣੀ ਕਿਹੜਾ ਦੇਸ਼ ਸੀ ਪਾਣੀ ਤੱਕ ਪ੍ਰਾਈਵੇਟ ਕੰਪਨੀਆਂ ਨੂੰ ਵੇਚਤਾ ਸੀਗਾ। ਤਾਂ ਲੋਕਾਂ ਦਾ ਬੋਲਦੇ ਰਹਿਣਾ, ਖੜ੍ਹਦੇ ਰਹਿਣਾ, ਸਰਕਾਰਾਂ ਨੂੰ ਸਵਾਲ ਕਰਦੇ ਰਹਿਣਾ ਬਹੁਤ ਜ਼ਰੂਰੀ ਹੁੰਦਾ ਏ। ਇਹ ਚੀਜ਼ ਜੇ ਕੋਈ ਬੋਲਦਾ ਤਾਂ ਸਾਡੇ ਲੋਕ ਉਹਨਾਂ ਦਾ ਤਮਾਸ਼ਾ ਬਣਾਉਣ ਲੱਗ ਜਾਂਦੇ, ਇਹ ਤਾਂ ਜੀ ਫਲਾਨੇ ਹਰ ਥਾਂ ਤੇ ਵਿਹਲੜ ਆ, ਧਮਕਾਨਾ। ਇਹਨਾਂ ਵਿਹਲੜਾਂ ਦੇ ਕਰਕੇ ਹੀ ਤੁਸੀਂ ਬਚੇ ਆਉਂਦੇ, ਇਹ ਗੱਲ ਦਿਮਾਗ ਦੇ ਵਿੱਚ ਰੱਖਿਓ। ਜੇ ਕੋਈ ਅੱਜ ਬੰਦਾ ਸਵਾਲ ਕਰਨ ਵਾਲਾ ਜੀ, ਕੋਈ ਸਵਾਲ ਕਰਨ ਵਾਲਾ ਨਾ ਰਿਹਾ ਨਾ, ਫਿਰ ਤੁਹਾਨੂੰ ਪਤਾ ਹੀ ਨਹੀਂ ਲੱਗਣਾ ਕੀ ਕੁਛ ਹੋਈ ਜਾਂਦਾ ਗਾ, ਤੁਹਾਡੀ ਜੇਬ ਦੇ ਵਿੱਚ ਕੁਛ ਨਹੀਂ ਬਚਣਾ ਗਾ। ਇਹ ਬਿਲਕੁਲ ਸਿੰਪਲ ਗੱਲਾਂ ਇਹ। ਸਾਡੇ ਲੋਕ ਬਾਹਰ ਨੂੰ ਭੱਜਦੇ ਆ, ਕੈਨੇਡਾ, ਅਮਰੀਕਾ, ਫਲਾਨਾ, ਯੂਰਪ, ਆਸਟ੍ਰੇਲੀਆ, ਵੀ ਉੱਥੇ ਬਾਹਲੇ ਚੰਗੇ ਲੋਕ ਆ। ਉਹ ਚੰਗੇ ਕਿਵੇਂ ਆ ਬਾਈ? ਉਹ ਲੋਕ ਸਿਸਟਮ ਦੇ ਮੂਹਰੇ, ਉਹਨਾਂ ਨੇ ਸਿਸਟਮ ਨੂੰ ਬਦਲਿਆ ਏ, ਲੜ ਕੇ ਬਦਲਿਆ ਏ। ਆਪਦੀ ਸਰਕਾਰ ਆ ਆਪ ਉਹਨਾਂ ਨੇ ਵੀ ਇੱਕ ਸਮਿਆਂ ਦੇ ਵਿੱਚ ਇਹੋ ਜਿਹੇ ਸਮੇਂ ਝੇਲਿਆ, ਜੇ ਉੱਥੇ ਕੋਈ ਬੋਲਣ ਵਾਲਾ ਨਾ ਹੁੰਦਾ, ਬੋਲਣ ਵਾਲਿਆਂ ਦੀਆਂ ਲੱਤਾਂ ਖਿੱਚਣ ਵਾਲੇ ਹੁੰਦੇ, ਜਿਵੇਂ ਅੱਜ ਚਾਰ ਬੰਦੇ ਬੋਲਦੇ ਆ। ਜੇ ਉਹ ਲੋਕ ਜਿਹੜੇ ਅੱਜ ਦੇਸ਼ ਵਿਕਸਿਤ ਆ, ਉੱਥੋਂ ਦੇ ਲੋਕ ਜਾਗਰੂਕ ਸੀਗੇ, ਉਹਨਾਂ ਨੂੰ ਕਾਨੂੰਨਾਂ ਦਾ ਪਤਾ ਸੀਗਾ। ਅੱਜ ਉੱਥੇ VIP ਨਹੀਂ ਹੈਗੇ ਗੇ, ਜਿਹੜੇ ਹੈਗੇ ਆ ਪੋਲੀਟੀਕਲ, ਆਮ ਲੋਕਾਂ ਵਾਂਗੂ ਆ। ਇੰਨੇ ਜਾਗਰੂਕ ਹੋਣਾ ਪੈਂਦਾ। ਇਹ ਜਾਗਰੂਕ ਜੇ ਕੋਈ ਕਰ ਰਿਹਾ ਹੈਗਾ ਤੁਹਾਨੂੰ, ਤਾਂ ਤੁਸੀਂ ਉਹਦਾ ਹੀ ਮਜ਼ਾਕ ਬਣਾਉਣ ਲੱਗ ਜਾਂਦੇ ਆ। ਤਾਂ ਜੇ ਆਪਾਂ ਨੂੰ ਬਾਹਰ ਭੱਜਣ ਦਾ ਸ਼ੌਂਕ ਆ, ਜੇ ਉਹੋ ਜਿਹੇ ਦੇਸ਼ ਆਪਦੇ ਬਣਾਉਣੇ ਆ ਨਾ, ਤਾਂ ਹਰ ਗੱਲ ਦੇ ਵਿੱਚ ਬਾਈ ਸਰਕਾਰਾਂ ਨਾਲ ਮੂਹਰੇ ਮੱਥਾ ਲਾਉਣਾ ਪੈਂਦਾ ਹੁੰਦਾ ਗਾ। ਮੈਂ ਇਹ ਨਹੀਂ ਕਹਿੰਦਾ ਕਿ ਉੱਠ ਕੇ ਤੁਸੀਂ ਖਿਲਾਫ ਹੋ ਜਾਓ ਸਰਕਾਰ ਦੇ। ਜਿੱਥੇ ਕੋਈ ਚੀਜ਼ ਗਲਤ ਲੱਗਦੀ ਆ, ਉਹ ਸਰਕਾਰ ਨੂੰ ਸਵਾਲ ਕਰੋ ਬਸ। ਕਿਸੇ ਨੂੰ ਗਲਤ ਨਹੀਂ ਬੋਲਣਾ, ਕਿਸੇ ਨੂੰ ਗਾਲ ਨਹੀਂ ਕੱਢਣੀ, ਕਿਸੇ ਦੀ ਬੇਇੱਜ਼ਤੀ ਨਹੀਂ ਕਰਨੀ ਗੀ। ਸਵਾਲ ਕਰਨਾ ਸਭ ਦਾ ਅਧਿਕਾਰ ਹੁੰਦਾ ਗਾ। ਹੁਣ ਤੁਸੀਂ ਆਪ ਸੋਚ ਲਓ, ਜੇ ਤੁਹਾਨੂੰ ਲੱਗਦਾ ਵੀ ਏਜੰਟ ਗਲਤ ਕਰਦੇ ਆ, ਲੋਕਾਂ ਨਾਲ ਠੱਗੀ ਵੱਜਦੀ ਆ, ਤਾਂ ਇਹਦੇ ਵਿੱਚ ਤੁਹਾਨੂੰ ਝਿਜਕ ਦੀ ਕਿਹੜੀ ਗੱਲ ਆ, ਫਿਰ ਸਪੋਰਟ ਕਰੋ ਉਹਦੀ। ਜੇ ਤੁਸੀਂ ਚਾਹੁੰਦੇ ਹੋ ਲੋਕਾਂ ਨਾਲ ਠੱਗੀ ਵੱਜੇ, ਤਾਂ ਫਿਰ ਚੁੱਪ ਕਰਕੇ ਦੇਖੀ ਚੱਲੋ। ਚੁੱਪ ਕੀਤੀ ਵਾਲੇ ਲੋਕ ਉੱਥੇ ਫਿਰ ਤਾਨਾਸ਼ਾਹੀ ਬਣ ਜਾਂਦੀ ਹੈ, ਜਿੱਥੇ ਲੋਕ ਬੋਲਦੇ ਨਹੀਂ ਹੈਗੇ। ਬੋਲਣ ਵਾਲੇ ਲੋਕ ਤੁਹਾਡੇ ਵਿੱਚ ਹੈਗੇ ਆ, ਖੁਸ਼ੀ ਮਨਾਇਆ ਕਰੋ ਇਸ ਗੱਲ ਦੀ। ਠੀਕ ਹੈ ਜੀ, ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਜੀ Punjabi Status Guru.